ਜਿਹਨੇ ਮਾਂ ਬਾਪ ਦੀ ਸੇਵਾ ਕੀਤੀ, ਬਾਪੂ ਦੀ ਸੇਵਾ ਕੀਤੀ, ਤੇ ਉਹਨੂੰ ਫਿਰ ਕਿਸੇ ਦੀ ਸੇਵਾ ਕਰਨ ਦੀ ਲੋੜ ਨਹੀਂ ਹੈ, ਉਹਨੂੰ ਕਿਸੇ ਤੀਰਥ ਤੇ ਜਾਣ ਦੀ ਲੋੜ ਨਹੀਂ ਹੈ, ਉਹਨੂੰ ਤਿੰਨ ਲੋਕਾਂ ਦਾ ਭ੍ਰਮਣ ਕਰਨ ਦੀ ਲੋੜ ਨਹੀਂ ਹੈ। ਸਾਰਾ ਕੁਝ ਹੀ ਮਾਂ ਬਾਪ ਦੇ ਚਰਨਾਂ 'ਚ ਹੈ। ਮਾਂ ਜੰਨਤ ਹੈ, ਸਵਰਗ ਹੈ, ਤੇ ਬਾਪੂ ਸਵਰਗ ਦਾ ਦਰਵਾਜ਼ਾ ਹੈ। ਬਾਪੂ ਤਜਰਬਿਆਂ ਦਾ ਭੰਡਾਰ ਹੈ, ਬਾਪੂ ਤਜਰਬਿਆਂ ਦਾ ਭੰਡਾਰ ਹੈ। ਮਾਂ ਤੇ ਫਿਰ ਮਾਂ ਹੈ, ਉਹਨੂੰ ਕੀ ਕਹੀਏ, ਉਹਦੇ ਵਰਗਾ ਤੇ ਹੈ ਹੀ ਕੋਈ ਨਹੀਂ। ਮਾਂ ਤੇ ਖੁਦ ਰੱਬ ਹੈ। ਸਮਝੋ ਬੇਨਤੀ ਨੂੰ। ਅਸਲ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਹਾਂ, ਇਸ ਮੰਦਰ ਦੀ ਜਿਹੜੀ ਉਸਾਰੀ ਆ ਨਾ, ਇਸ ਮੰਦਰ ਦੀ ਉਸਾਰੀ, ਉਸਾਰਨ ਦੀ ਜਿਹੜੀ ਸੇਵਾ ਹੈ, ਉਹ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਬਾਬਾ ਖੜਕ ਸਿੰਘ, ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਕਰਵਾਈ ਸੀ। ਬਹੁਤ ਸੋਹਣੀ ਡਿਜ਼ਾਈਨਿੰਗ, ਬਹੁਤ ਸੋਹਣਾ ਨਕਸ਼ਾ, ਬਹੁਤ ਸਾਰੀ ਲੇਬਰ, ਬਹੁਤ ਸਾਰੇ ਕਾਰੀਗਰ ਲਾ ਕੇ ਮਹਾਰਾਜਾ ਰਣਜੀਤ ਸਿੰਘ ਦੇ ਸੁਪੁੱਤਰ ਬਾਬਾ ਖੜਕ ਸਿੰਘ ਨੇ ਆਪ ਕਰਵਾਈ। ਕਹਿਣ ਤੋਂ ਭਾਵ ਮੇਰਾ ਇਹ ਹੈ ਵੀ ਇੱਕ ਦੂਜੇ ਦੇ ਵਿੱਚ ਨਫ਼ਰਤ ਨਾ ਫੈਲਾਈਏ। ਜੇਕਰ ਸਿੱਖ ਕੋਲ, ਗੁਰੂ ਕੇ ਸਿੱਖ ਕੋਲ ਖਾਲਸਾ ਰਾਜ ਸੀ, ਤਾਂ ਖਾਲਸਾ ਰਾਜ ਵੇਲੇ ਇਹਨਾਂ ਮੰਦਰਾਂ ਦੀਆਂ ਉਸਾਰੀਆਂ, ਇਹਨਾਂ ਮੰਦਰਾਂ ਦੀ ਸੇਵਾ ਸੰਭਾਲ ਵੀ ਗੁਰੂ ਕੇ ਖਾਲਸੇ ਨੇ ਕਰਾਈ ਹੈ। ਨਫ਼ਰਤ ਦਾ ਬੀਜ ਨਾ ਬੀਜੀਏ। ਧਰਮ ਕੋਈ ਮਾੜਾ ਨਹੀਂ ਹੁੰਦਾ, ਧਰਮ ਅੱਛਾ ਤੇ ਚੰਗਾ ਹੁੰਦਾ ਹੈ, ਪਰ ਧਰਮ ਦੇ ਵਿੱਚ ਕੁਝ ਪੈਰੋਕਾਰ ਮਾੜੇ ਹੁੰਦੇ ਨੇ, ਕੁਝ ਬੰਦੇ ਮਾੜੇ ਹੁੰਦੇ ਨੇ। ਧਰਮ ਕੋਈ ਨਹੀਂ ਮਾੜਾ, ਨਾ ਮੁਸਲਮਾਨ ਧਰਮ ਮਾੜਾ ਹੈ। ਗਨੀ ਖਾਨ ਨਬੀ ਖਾਨ ਨੂੰ ਕਿਵੇਂ ਭੁੱਲ ਜਾਈਏ ਬਾਈ? ਪੀਰ ਬੁੱਧੂ ਸ਼ਾਹ ਨੂੰ ਕਿਵੇਂ ਭੁੱਲ ਜਾਈਏ, ਜਿਹਨੇ 500 ਮੁਰੀਦ ਆਪਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਝੋਲੀ ਵਿੱਚ ਪਾ ਦਿੱਤਾ ਹੈ। ਉਹ ਭੀਖਣ ਸਾਹਿਬ ਮੁਸਲਮਾਨ ਫਕੀਰ ਹੈ, ਉਹਨੂੰ ਕਿਵੇਂ ਭੁੱਲ ਜਾਈਏ, ਜਿਹੜਾ ਸਭ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਚੱਲਿਆ। ਕਿੱਥੇ ਰੱਖੋਗੇ? ਪਰ ਜਿੱਥੇ ਨਫ਼ਰਤ ਹੈ ਉੱਥੇ ਧਰਮ ਨਹੀਂ ਹੈ, ਉੱਥੇ ਗਿਆਨ ਨਹੀਂ ਹੈ। ਨਫ਼ਰਤ ਦੇ ਵਿੱਚੋਂ ਨਿਕਲਣਾ ਪਏਗਾ। ਤੇ ਬਾਬਾ ਕਬੀਰ ਸਾਹਿਬ ਜੀ ਨੇ ਤੇ ਇੱਥੋਂ ਤੱਕ ਕਹਿ ਦਿੱਤਾ, ਅਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।